ਵਿਰੋਧੀ ਗੱਲ ਕਰਦੇ ਕਿ ਬਹੁਤ ਮਹਿੰਗੇ ਹੋ ਤੁਸੀਂ, ਹਰ ਬੰਦੇ ਦੀ ਅਪਰੋਚ ਨਹੀਂ ਹੈਗੇ। ਇਹ ਗੱਲ ਦੱਸਣੀ ਵੀ ਬਹੁਤ ਜ਼ਰੂਰੀ ਆ।
ਨਹੀਂ, ਤੁਹਾਡੀ ਬਹੁਤ ਅੱਛੀ ਗੱਲ ਆ, ਪਰ ਕਿਹੜੇ ਵਿਰੋਧੀ ਨੇ ਕਿਹਾ? ਹੁਣ ਇੱਕ ਨਾਮ ਤਾਂ ਲੈ ਦਿਓ। ਮੈਂ ਤਾਂ ਫੀਸਾਂ ਲੈਣਾ, ਪਰ ਉਹਨਾਂ ਕੋਲ ਲੈਣਾ ਜਿਹੜੇ ਦੇ ਸਕਦੇ ਆ।
ਬਿਲਕੁਲ। ਦੇ ਸਕਦੇ।
ਕਰਨ ਲਈ ਇਹਨਾਂ ਨੂੰ ਪੁੱਛੋ, ਭਾਰਤ ਭੂਸ਼ਣ ਆਸ਼ੂ ਨੂੰ ਪੁੱਛ ਲਓ, ਜਿਹੜੇ ਕਹਿੰਦੇ ਆ, ਮੈਨੂੰ ਪਤਾ ਉਹਨਾਂ ਨੇ ਕੀ ਗੱਲ ਕੀਤੀ ਸੀਗੀ। ਆਪਾਂ ਕਾਹਨੂੰ ਗੱਲ ਕਰੀਏ?
ਹਾਂਜੀ।
ਸੱਚੀ ਗੱਲ ਹੈ ਨਾ। ਉਹਨਾਂ ਨੂੰ ਪੁੱਛੋ, ਉਹਨਾਂ ਨੇ ਇੰਨੇ ਅਮੀਰ ਹੋ ਕੇ ਹਜ਼ਾਰਾਂ ਕਰੋੜ ਦੇ ਜਿਹੜੇ ਇਹ ਘਪਲੇ ਕਰਨ ਤੋਂ ਬਾਅਦ ਜਿਹੜੇ ਕਹਿੰਦੇ ਆਪਣਾ ਉਹਨਾਂ ਐਲੀਗੇਸ਼ਨ ਸੀਗੇ, ਤੇ ਮੈਨੂੰ ਇੱਕ ਰੁਪਈਆ ਦਿੱਤਾ? ਚਲੋ ਇੱਦਾਂ ਗੱਲ ਕਰੋ, ਓਪਨ ਚੈਲੰਜ, ਜੇ ਆਸ਼ੂ ਨੇ ਜਾਂ ਉਹਦੀ ਵਾਈਫ ਨੇ, ਸਾਡੀ ਭਾਬੀ ਨੇ ਇੱਕ ਰੁਪਈਆ ਮੈਨੂੰ ਦਿੱਤਾ ਨਾ, ਮੈਂ ਅੱਜ ਵਿਡਰਾਅ ਕਰ ਲੂੰ ਜਾ ਕੇ।
ਅੱਛਾ ਜੀ, ਇਹ ਵੱਡੀ ਗੱਲ ਕਹਿ ਰਹੇ ਹੋ ਤੁਸੀਂ।
ਪੁੱਛ ਲਓ ਨਾ। ਮੈਂ ਕਿਹਾ ਵੱਡੀ ਗੱਲ ਨਹੀਂ ਕਰ ਰਿਹਾ, ਬਹੁਤ ਵੱਡੀ ਗੱਲ ਕਰ ਰਿਹਾ। ਮੈਂ ਤਾਂ ਵਿਚਾਰੇ ਨੂੰ ਗਰੀਬ ਸਮਝਦਾ ਕਈ ਜਿਹੜੇ ਗਰੀਬ ਸੱਠ ਪਰਸੈਂਟ ਗਰੀਬਾਂ ਦੇ ਕੇਸ ਲੜਦਾ, ਮੈਂ ਤੁਹਾਨੂੰ ਗਰੀਬ ਸਮਝ ਕੇ ਫੀ ਪੈਸੇ ਹੀ ਲਏ। ਅੱਛਾ ਹੋਰ ਦੱਸੋ, ਉਹਨਾਂ ਕੋਲ ਟਾਈਪਿੰਗ ਦੇ ਪੈਸੇ ਦਿੱਤੇ ਆ?
ਅੱਛਾ ਜੀ।
ਉਹਨਾਂ ਕੋਲ ਟਿਕਟ ਤਾਂ ਲੱਗਦੀ ਨਹੀਂ ਸੀ, ਕੋਈ ਵਿਚਾਰੇ ਅੰਦਰ ਸੀਗੇ, ਪਰ ਟਾਈਪਿੰਗ ਦੇ ਪੈਸੇ ਵੀ ਦਿੱਤੇ ਤਾਂ ਹੀ ਮੈਨੂੰ ਕਹਿ ਦੇਣਾ।
ਹਾਂਜੀ। ਵਿਰੋਧੀ ਗੱਲ ਕਰਦੇ ਕਿ ਬਹੁਤ ਮਹਿੰਗੇ ਹੋ ਤੁਸੀਂ, ਹਰ ਬੰਦੇ ਦੀ ਅਪਰੋਚ ਨਹੀਂ ਹੈਗੇ। ਇਹ ਗੱਲ ਦੱਸਣੀ ਵੀ ਬਹੁਤ ਜ਼ਰੂਰੀ ਆ।
ਨਹੀਂ, ਤੁਹਾਡੀ ਬਹੁਤ ਅੱਛੀ ਗੱਲ ਆ, ਪਰ ਕਿਹੜੇ ਵਿਰੋਧੀ ਨੇ ਕਿਹਾ? ਹੁਣ ਇੱਕ ਨਾਮ ਤਾਂ ਲੈ ਦਿਓ। ਮੈਂ ਤਾਂ ਫੀਸਾਂ ਲੈਣਾ, ਪਰ ਉਹਨਾਂ ਕੋਲ ਲੈਣਾ ਜਿਹੜੇ ਦੇ ਸਕਦੇ ਆ।
ਬਿਲਕੁਲ। ਦੇ ਸਕਦੇ।
ਕਰਨ ਲਈ ਇਹਨਾਂ ਨੂੰ ਪੁੱਛੋ, ਭਾਰਤ ਭੂਸ਼ਣ ਆਸ਼ੂ ਨੂੰ ਪੁੱਛ ਲਓ, ਜਿਹੜੇ ਕਹਿੰਦੇ ਆ, ਮੈਨੂੰ ਪਤਾ ਉਹਨਾਂ ਨੇ ਕੀ ਗੱਲ ਕੀਤੀ ਸੀਗੀ। ਆਪਾਂ ਕਾਹਨੂੰ ਗੱਲ ਕਰੀਏ?
ਹਾਂਜੀ।
ਸੱਚੀ ਗੱਲ ਹੈ ਨਾ। ਉਹਨਾਂ ਨੂੰ ਪੁੱਛੋ, ਉਹਨਾਂ ਨੇ ਇੰਨੇ ਅਮੀਰ ਹੋ ਕੇ ਹਜ਼ਾਰਾਂ ਕਰੋੜ ਦੇ ਜਿਹੜੇ ਇਹ ਘਪਲੇ ਕਰਨ ਤੋਂ ਬਾਅਦ ਜਿਹੜੇ ਕਹਿੰਦੇ ਆਪਣਾ ਉਹਨਾਂ ਐਲੀਗੇਸ਼ਨ ਸੀਗੇ, ਤੇ ਮੈਨੂੰ ਇੱਕ ਰੁਪਈਆ ਦਿੱਤਾ? ਚਲੋ ਇੱਦਾਂ ਗੱਲ ਕਰੋ, ਓਪਨ ਚੈਲੰਜ, ਜੇ ਆਸ਼ੂ ਨੇ ਜਾਂ ਉਹਦੀ ਵਾਈਫ ਨੇ, ਸਾਡੀ ਭਾਬੀ ਨੇ ਇੱਕ ਰੁਪਈਆ ਮੈਨੂੰ ਦਿੱਤਾ ਨਾ, ਮੈਂ ਅੱਜ ਵਿਡਰਾਅ ਕਰ ਲੂੰ ਜਾ ਕੇ।
ਅੱਛਾ ਜੀ, ਇਹ ਵੱਡੀ ਗੱਲ ਕਹਿ ਰਹੇ ਹੋ ਤੁਸੀਂ।
ਪੁੱਛ ਲਓ ਨਾ। ਮੈਂ ਕਿਹਾ ਵੱਡੀ ਗੱਲ ਨਹੀਂ ਕਰ ਰਿਹਾ, ਬਹੁਤ ਵੱਡੀ ਗੱਲ ਕਰ ਰਿਹਾ। ਮੈਂ ਤਾਂ ਵਿਚਾਰੇ ਨੂੰ ਗਰੀਬ ਸਮਝਦਾ ਕਈ ਜਿਹੜੇ ਗਰੀਬ ਸੱਠ ਪਰਸੈਂਟ ਗਰੀਬਾਂ ਦੇ ਕੇਸ ਲੜਦਾ, ਮੈਂ ਤੁਹਾਨੂੰ ਗਰੀਬ ਸਮਝ ਕੇ ਫੀ ਪੈਸੇ ਹੀ ਲਏ। ਅੱਛਾ ਹੋਰ ਦੱਸੋ, ਉਹਨਾਂ ਕੋਲ ਟਾਈਪਿੰਗ ਦੇ ਪੈਸੇ ਦਿੱਤੇ ਆ?
ਅੱਛਾ ਜੀ।
ਉਹਨਾਂ ਕੋਲ ਟਿਕਟ ਤਾਂ ਲੱਗਦੀ ਨਹੀਂ ਸੀ, ਕੋਈ ਵਿਚਾਰੇ ਅੰਦਰ ਸੀਗੇ, ਪਰ ਟਾਈਪਿੰਗ ਦੇ ਪੈਸੇ ਵੀ ਦਿੱਤੇ ਤਾਂ ਹੀ ਮੈਨੂੰ ਕਹਿ ਦੇਣਾ।
ਹਾਂਜੀ। ਵਿਰੋਧੀ ਗੱਲ ਕਰਦੇ ਕਿ ਬਹੁਤ ਮਹਿੰਗੇ ਹੋ ਤੁਸੀਂ, ਹਰ ਬੰਦੇ ਦੀ ਅਪਰੋਚ ਨਹੀਂ ਹੈਗੇ। ਇਹ ਗੱਲ ਦੱਸਣੀ ਵੀ ਬਹੁਤ ਜ਼ਰੂਰੀ ਆ।
ਨਹੀਂ, ਤੁਹਾਡੀ ਬਹੁਤ ਅੱਛੀ ਗੱਲ ਆ, ਪਰ ਕਿਹੜੇ ਵਿਰੋਧੀ ਨੇ ਕਿਹਾ? ਹੁਣ ਇੱਕ ਨਾਮ ਤਾਂ ਲੈ ਦਿਓ। ਮੈਂ ਤਾਂ ਫੀਸਾਂ ਲੈਣਾ, ਪਰ ਉਹਨਾਂ ਕੋਲ ਲੈਣਾ ਜਿਹੜੇ ਦੇ ਸਕਦੇ ਆ।
ਬਿਲਕੁਲ। ਦੇ ਸਕਦੇ।
ਕਰਨ ਲਈ ਇਹਨਾਂ ਨੂੰ ਪੁੱਛੋ, ਭਾਰਤ ਭੂਸ਼ਣ ਆਸ਼ੂ ਨੂੰ ਪੁੱਛ ਲਓ, ਜਿਹੜੇ ਕਹਿੰਦੇ ਆ, ਮੈਨੂੰ ਪਤਾ ਉਹਨਾਂ ਨੇ ਕੀ ਗੱਲ ਕੀਤੀ ਸੀਗੀ। ਆਪਾਂ ਕਾਹਨੂੰ ਗੱਲ ਕਰੀਏ?
ਹਾਂਜੀ।
ਸੱਚੀ ਗੱਲ ਹੈ ਨਾ। ਉਹਨਾਂ ਨੂੰ ਪੁੱਛੋ, ਉਹਨਾਂ ਨੇ ਇੰਨੇ ਅਮੀਰ ਹੋ ਕੇ ਹਜ਼ਾਰਾਂ ਕਰੋੜ ਦੇ ਜਿਹੜੇ ਇਹ ਘਪਲੇ ਕਰਨ ਤੋਂ ਬਾਅਦ ਜਿਹੜੇ ਕਹਿੰਦੇ ਆਪਣਾ ਉਹਨਾਂ ਐਲੀਗੇਸ਼ਨ ਸੀਗੇ, ਤੇ ਮੈਨੂੰ ਇੱਕ ਰੁਪਈਆ ਦਿੱਤਾ? ਚਲੋ ਇੱਦਾਂ ਗੱਲ ਕਰੋ, ਓਪਨ ਚੈਲੰਜ, ਜੇ ਆਸ਼ੂ ਨੇ ਜਾਂ ਉਹਦੀ ਵਾਈਫ ਨੇ, ਸਾਡੀ ਭਾਬੀ ਨੇ ਇੱਕ ਰੁਪਈਆ ਮੈਨੂੰ ਦਿੱਤਾ ਨਾ, ਮੈਂ ਅੱਜ ਵਿਡਰਾਅ ਕਰ ਲੂੰ ਜਾ ਕੇ।
ਅੱਛਾ ਜੀ, ਇਹ ਵੱਡੀ ਗੱਲ ਕਹਿ ਰਹੇ ਹੋ ਤੁਸੀਂ।
ਪੁੱਛ ਲਓ ਨਾ। ਮੈਂ ਕਿਹਾ ਵੱਡੀ ਗੱਲ ਨਹੀਂ ਕਰ ਰਿਹਾ, ਬਹੁਤ ਵੱਡੀ ਗੱਲ ਕਰ ਰਿਹਾ। ਮੈਂ ਤਾਂ ਵਿਚਾਰੇ ਨੂੰ ਗਰੀਬ ਸਮਝਦਾ ਕਈ ਜਿਹੜੇ ਗਰੀਬ ਸੱਠ ਪਰਸੈਂਟ ਗਰੀਬਾਂ ਦੇ ਕੇਸ ਲੜਦਾ, ਮੈਂ ਤੁਹਾਨੂੰ ਗਰੀਬ ਸਮਝ ਕੇ ਫੀ ਪੈਸੇ ਹੀ ਲਏ। ਅੱਛਾ ਹੋਰ ਦੱਸੋ, ਉਹਨਾਂ ਕੋਲ ਟਾਈਪਿੰਗ ਦੇ ਪੈਸੇ ਦਿੱਤੇ ਆ?
ਅੱਛਾ ਜੀ।
ਉਹਨਾਂ ਕੋਲ ਟਿਕਟ ਤਾਂ ਲੱਗਦੀ ਨਹੀਂ ਸੀ, ਕੋਈ ਵਿਚਾਰੇ ਅੰਦਰ ਸੀਗੇ, ਪਰ ਟਾਈਪਿੰਗ ਦੇ ਪੈਸੇ ਵੀ ਦਿੱਤੇ ਤਾਂ ਹੀ ਮੈਨੂੰ ਕਹਿ ਦੇਣਾ।
ਹਾਂਜੀ। ਵਿਰੋਧੀ ਗੱਲ ਕਰਦੇ ਕਿ ਬਹੁਤ ਮਹਿੰਗੇ ਹੋ ਤੁਸੀਂ, ਹਰ ਬੰਦੇ ਦੀ ਅਪਰੋਚ ਨਹੀਂ ਹੈਗੇ। ਇਹ ਗੱਲ ਦੱਸਣੀ ਵੀ ਬਹੁਤ ਜ਼ਰੂਰੀ ਆ।
ਨਹੀਂ, ਤੁਹਾਡੀ ਬਹੁਤ ਅੱਛੀ ਗੱਲ ਆ, ਪਰ ਕਿਹੜੇ ਵਿਰੋਧੀ ਨੇ ਕਿਹਾ? ਹੁਣ ਇੱਕ ਨਾਮ ਤਾਂ ਲੈ ਦਿਓ।
ਮੈਂ ਤਾਂ ਫੀਸਾਂ ਲੈਣਾ, ਪਰ ਉਹਨਾਂ ਕੋਲ ਲੈਣਾ ਜਿਹੜੇ ਦੇ ਸਕਦੇ ਆ।
ਬਿਲਕੁਲ। ਦੇ ਸਕਦੇ ਹੋ।
ਕਰਨ ਲਈ ਇਹਨਾਂ ਨੂੰ ਪੁੱਛੋ, ਭਾਰਤ ਭੂਸ਼ਣ ਆਸ਼ੂ ਨੂੰ ਪੁੱਛ ਲਓ, ਜਿਹੜੇ ਕਹਿੰਦੇ ਆ, ਮੈਨੂੰ ਪਤਾ ਉਹਨਾਂ ਨੇ ਕੀ ਗੱਲ ਕੀਤੀ ਸੀਗੀ, ਆਪਾਂ ਕਾਹਨੂੰ ਗੱਲ ਕਰੀਏ, ਸੱਚੀ ਗੱਲ ਹੈ ਨਾ।
ਹਾਂਜੀ ਹਾਂਜੀ।
ਉਹਨਾਂ ਨੂੰ ਪੁੱਛੋ, ਉਹਨਾਂ ਨੇ ਇੰਨੇ ਅਮੀਰ ਹੋ ਕੇ ਹਜ਼ਾਰਾਂ ਕਰੋੜ ਦੇ ਜਿਹੜੇ ਇਹ ਘਪਲੇ ਕਰਨ ਤੋਂ ਬਾਅਦ ਜਿਹੜੇ ਕਹਿੰਦੇ ਆਪਣਾ ਉਹਨਾਂ ਐਲੀਗੇਸ਼ਨ ਸੀਗੇ, ਤੇ ਮੈਨੂੰ ਇੱਕ ਰੁਪਈਆ ਦਿੱਤਾ? ਚਲੋ ਇੱਦਾਂ ਗੱਲ ਕਰੋ, ਓਪਨ ਚੈਲੰਜ, ਜੇ ਆਸ਼ੂ ਨੇ ਜਾਂ ਉਹਦੀ ਵਾਈਫ ਨੇ, ਸਾਡੀ ਭਾਬੀ ਨੇ ਇੱਕ ਰੁਪਈਆ ਮੈਨੂੰ ਦਿੱਤਾ ਨਾ, ਮੈਂ ਅੱਜ ਵਿਡਰਾਅ ਕਰ ਲੂੰ ਜਾ ਕੇ।
ਅੱਛਾ ਜੀ, ਇਹ ਵੱਡੀ ਗੱਲ ਕਹਿ ਰਹੇ ਹੋ ਤੁਸੀਂ।
ਪੁੱਛ ਲਓ ਨਾ। ਮੈਂ ਕਿਹਾ ਵੱਡੀ ਗੱਲ ਨਹੀਂ ਕਰ ਰਿਹਾ, ਬਹੁਤ ਵੱਡੀ ਗੱਲ ਕਰ ਰਿਹਾ। ਮੈਂ ਤਾਂ ਵਿਚਾਰੇ ਨੂੰ ਗਰੀਬ ਸਮਝਦਾ, ਕਈ ਜਿਹੜੇ ਗਰੀਬ ਸੱਠ ਪਰਸੈਂਟ ਗਰੀਬਾਂ ਦੇ ਕੇਸ ਲੜਦਾ, ਮੈਂ ਤੁਹਾਨੂੰ ਗਰੀਬ ਸਮਝ ਕੇ ਫੀ ਪੈਸੇ ਹੀ ਲਏ। ਅੱਛਾ ਹੋਰ ਦੱਸੋ, ਉਹਨਾਂ ਕੋਲ ਟਾਈਪਿੰਗ ਦੇ ਪੈਸੇ ਦਿੱਤੇ ਆ?
ਅੱਛਾ ਜੀ।
ਉਹਨਾਂ ਕੋਲ ਟਿਕਟ ਤਾਂ ਲੱਗਦੀ ਨਹੀਂ ਸੀ, ਕੋਈ ਵਿਚਾਰੇ ਅੰਦਰ ਸੀਗੇ, ਪਰ ਟਾਈਪਿੰਗ ਦੇ ਪੈਸੇ ਵੀ ਦਿੱਤੇ ਤਾਂ ਹੀ ਮੈਨੂੰ ਕਹਿ ਦੇਣਾ।
ਹਾਂਜੀ।